ਹੁਣ ਜਿੱਦਣ 1699 ਨੂੰ ਗੁਰੂ ਪਾਤਸ਼ਾਹ ਨੇ 80,000 ਨੂੰ ਕਾਲ ਦਿੱਤੀ, ਗੁਰੂ ਪਾਤਸ਼ਾਹ ਨੇ 40,000 ਭੱਜ ਗਿਆ, 40,000 ਨੇ ਅੰਮ੍ਰਿਤ ਛਕਿਆ। ਉਹਦੇ ਚ ਨਾਈ ਸੀ, ਧੋਬੀ ਸੀ, ਉਹਦੇ ਚ ਝਿਊਰ ਸੀ, ਉਹਦੇ ਚ ਜਿਹੜਾ ਆਪਾਂ ਨਾਮ ਨਹੀਂ ਲੈ ਸਕਦੇ ਉਹ ਵੀ ਜਾਤਾਂ ਸੀਗੀਆਂ। ਉਹ ਸਾਰੇ 40,000 ਲੋਕਾਂ ਨੇ ਜਦੋਂ ਦਿਨੇ ਅੰਮ੍ਰਿਤ ਛਕ ਲਿਆ, ਸਾਰਾ ਪੰਜ ਪਿਆਰਿਆਂ ਨੇ ਛਕ ਲਿਆ। ਉਦੋਂ ਬਾਅਦ ਸ਼ਾਮ ਨੂੰ ਗੁਰੂ ਪਾਤਸ਼ਾਹ ਨੇ ਕਿਹਾ ਕਿ ਹੁਣ ਮੈਨੂੰ ਅੰਮ੍ਰਿਤ ਦੀ ਦਾਤ ਦਿਓ। ਕੌਣ? ਦੋ ਜਹਾਨ ਦਾ ਮਾਲਕ ਗੁਰੂ ਗੋਬਿੰਦ ਸਿੰਘ। ਉਹ ਤੁਹਾਡੇ ਮੂੰਹ ਲੱਗਿਆ ਬਾਟਾ।
ਸਾਰੇ ਬਿਲਕੁਲ।
ਹੁਣ ਅੰਮ੍ਰਿਤ ਕਿਵੇਂ ਛਕਿਆ ਉਹਨੇ? ਜਦੋਂ 40,000 ਨੂੰ ਉਹਨੇ ਅੰਮ੍ਰਿਤ ਛਕਾਤਾ, ਉਦੋਂ ਬਾਅਦ ਲਾਸਟ ਦੇ ਵਿੱਚ ਗੁਰੂ ਪਾਤਸ਼ਾਹ ਨੇ ਅੰਮ੍ਰਿਤ ਕਿਵੇਂ ਛਕਿਆ? ਗੁਰੂ ਪਾਤਸ਼ਾਹ ਨੇ ਪਹਿਲਾਂ ਉਹਦੇ ਵਿੱਚੋਂ ਦੀ ਪੰਜ ਚੂਲੇ ਲਏ, ਫਿਰ ਪੰਜ ਛਿੱਟੇ ਤੁਹਾਡੀ ਜਾਤ ਦੇ, ਤੁਹਾਡੇ ਮੂੰਹ ਲੱਗੇ ਬਾਟੇ ਦੇ ਗੁਰੂ ਪਾਤਸ਼ਾਹ ਦੇ ਅੱਖਾਂ ਦੇ ਵਿੱਚ ਪਾਏ ਗਏ। ਉਦੋਂ ਬਾਅਦ ਤੁਸੀਂ ਦੇਖੋ, ਜਿਹੜੇ ਤੁਹਾਡਾ ਟੱਚ ਵੀ ਨਹੀਂ ਬਰਦਾਸ਼ਤ ਕਰ ਸਕਦਾ ਕੋਈ, ਤੁਹਾਡੀ ਪਰਛਾਵੇਂ ਨੂੰ ਨਹੀਂ ਬਰਦਾਸ਼ਤ ਕਰ ਸਕਦਾ ਕੋਈ। ਉਸ ਜ਼ਮਾਨੇ 'ਚ ਗੁਰੂ ਪਾਤਸ਼ਾਹ ਨੇ ਤੁਹਾਡੇ ਮੂੰਹ ਲੱਗਿਆ, ਤੁਹਾਡੀਆਂ ਬੁੱਕਾਂ 'ਚੋਂ ਗਿਰਿਆ ਹੋਇਆ, ਤੁਹਾਡੇ ਮੂੰਹ ਲੱਗਿਆ ਹੋਇਆ ਬਾਟਾ, ਉਹਦੇ ਵਿੱਚੋਂ ਦੀ ਪੰਜ ਚੂਲੇ ਆਪਣੇ ਸਿਰ 'ਚ ਪਵਾ ਲਏ। ਖੜ੍ਹ ਕੇ ਦੇਖੋ ਉੱਥੇ ਤੁਹਾਨੂੰ ਕੀ ਦਿੱਤਾ ਗੁਰੂ ਪਾਤਸ਼ਾਹ ਨੇ, ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਤੁਹਾਨੂੰ ਦਿੱਤਾ ਕੀ ਹੈ? ਤੁਹਾਡੀ ਜਾਤ ਕਹਿਣ ਨੂੰ ਇਹ ਕੌਤਕ ਬੜਾ ਛੋਟਾ ਜਿਹਾ ਕਹਿ ਕੇ ਲੰਘ ਜਾਂਦੇ ਆ ਸਾਡੇ ਪ੍ਰਚਾਰਕ ਕਿ ਗੁਰੂ ਚੇਲਾ ਕੌਤਕ ਵਰਤਾਤਾ। ਇਹਨੂੰ ਲਿਖਿਆ ਹੀ ਨਹੀਂ ਗਿਆ ਕਿ ਉਦਣ ਹੋਇਆ ਕੀ, ਇਹਨੂੰ ਮਹਿਸੂਸ ਹੀ ਨਹੀਂ ਕੀਤਾ ਗਿਆ ਉਦਣ ਹੋਇਆ ਕੀ। ਉਹ ਵਿਚਾਰੇ ਜਿਹੜੇ ਜੁੱਤੀਆਂ 'ਚ ਪਾਣੀ ਪੀਂਦੇ ਨੇ, ਹੈਂ, ਜਿਨ੍ਹਾਂ ਨੂੰ ਜੁੱਤੀਆਂ ਦੇ ਵਿੱਚ ਕਦੀ ਖੋਤੇ ਦਾ ਮੂਤ ਪਿਲਾ ਦਿੰਦੇ ਨੇ, ਕਦੀ ਕੁੱਤੇ ਦਾ ਮੂਤ ਪਿਲਾ ਦਿੰਦੇ ਨੇ, ਉਹਨਾਂ ਨੂੰ ਗੁਰੂ ਪਾਤਸ਼ਾਹ ਲੈ ਕੇ ਆਉਂਦੇ ਨੇ ਕਿ ਆ ਪੁੱਤ ਤੂੰ ਮੇਰੇ ਕੋਲ ਆ।